ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਸੰਸਕਾਰ। ਰਾਤ ਦੀ ਰੋਟੀ ਬਣਾਉਂਦਿਆਂ ਮਨਪ੍ਰੀਤ ਕੁਝ ਘਬਰਾਹਟ ਜਿਹੀ ਮਹਿਸੂਸ ਕਰ ਰਹੀ ਸੀ। ਫਿਰ ਵੀ ਸਾਰੀ ਰੋਟੀ ਬਣਾ ਕੇ ਸਭ ਨੂੰ ਖੁਆ ਕੇ ਹੀ ਵਿਚਾਰੀ ਨੂੰ ਵਿਹਲ ਮਿਲੀ। ਇੱਕ ਤਾਂ ਪਿਛਲੀ ਰਾਤ ਉਸਦੇ ਛੇ ਕੁ ਮਹੀਨਿਆਂ ਦੇ ਮੁੰਡੇ ਨੇ ਉਸਨੂੰ ਸੌਣ ਨਹੀਂ ਦਿੱਤਾ, ਉਹ ਬਿਮਾਰ ਸੀ। ਦੂਜਾ ਅੱਜ ਘਰ ਨਨਾਣ ਮਿਲਣ ਆਈ ਹੋਈ ਸੀ ਤਾਂ ਸਾਰਾ ਦਿਨ ਉਸਦੀ ਆਓ-ਭਗਤ ਵਿੱਚ ਲੰਘ ਗਿਆ। ਡਿੱਗਦੀ ਢਹਿੰਦੀ ਨੇ ਸੱਸ ਸਹੁਰੇ ਤੇ ਦਾਦੀ ਸੱਸ ਨੂੰ ਰੋਟੀ ਖੁਆ ਦਿੱਤੀ, ਪਰ ਆਪ ਖਾਣ ਦੀ ਹਿੰਮਤ ਨਹੀਂ ਪਈ। ਸਿਰ ਦਰਦ ਨਾਲ ਫਟ ਰਿਹਾ ਸੀ। ਉਹ ਦਵਾਈ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਸੋਚਿਆ, ਬਿੰਦ ਝੱਟ ਆਰਾਮ ਕਰਕੇ ਬਾਕੀ ਦਾ ਕੰਮ ਨਿਬੇੜ ਲਵਾਂਗੀ। ਉਹਦਾ ਮੁੰਡਾ ਵੀ ਸੁੱਤਾ ਪਿਆ ਸੀ। ਪਤੀ ਦੇਵ ਤਾਂ ਹਾਲੇ ਦੇਰ ਰਾਤ ਘਰ ਵਾਪਿਸ ਪਰਤੇਗਾ। ਉਹਦੀ ਪਈ ਦੀ ਅੱਖ ਲੱਗ ਗਈ, ਟਾਈਮ ਦਾ ਪਤਾ ਹੀ ਨਹੀਂ ਲੱਗਿਆ। ਘੰਟੇ ਕੁ ਬਾਅਦ ਉਹਦੀ ਸੱਸ ਆ ਗਈ। "ਕੁੜੇ, ਕਿਵੇਂ ਲੰਬੀਆਂ ਤਾਣ ਸੁੱਤੀ ਪਈ ਐਂ? ਰਸੋਈ 'ਚ ਗੱਡਾ ਭਾਂਡਿਆਂ ਦਾ ਪਿਆ ਮਾਂਜਣ ਆਲਾ। ਮਗਰ ਤੇਰੇ ਪਿਓ ਦਾ ਕੋਈ ਨੌਕਰ ਰੱਖਿਆ, ਕੌਣ ਮਾਂਜੂ?" ਬੀਬੀ ਦੁੱਧ ਉਡੀਕਦੀ ਬੈਠੀ, ਏਧਰ ਮਹਾਰਾਣੀ ਨੂੰ ਨੀਂਦ ਚੜ੍ਹੀ ਪਈ। "ਮੈਨੂੰ ਦੱਸ ਤਾਂ ਦਿੰਦੀ ਸੌਣ ਲੱਗੀ ਏਂ, ਮੈਂ ਹੀ ਘੁੱਟ ਦੁੱਧ ਤੱਤਾ ਕਰ ਲੈਂਦੀ।" ਉਹਦੀ ਕੋਈ ਗੱਲ ਸੁਣੇ ਬਗੈਰ ਉਹ ਕਿੰਨਾ ਚਿਰ ਅੱਗ ਉਗਲਦੀ ਰਹੀ। "ਮੰਮੀ, ਮੇਰਾ ਸਿਰ ਦੁਖਦਾ ਸੀ, ਦਵਾਈ ਲਈ ਸੀ, ਪਤਾ ਨਹੀਂ ਕਦੋਂ ਨੀਂਦ ਆ ਗਈ। ਮੈਂ ਵੀ ਇਨਸਾਨ ਆਂ, ਕੋਈ ਪਸ਼ੂ ਤਾਂ ਨਹੀਂ। ਮੈਂ ਰਾਤ ਵੀ ਨਹੀਂ ਸੁੱਤੀ, ਦਿਨੇ ਵੀ ਬੈਠਣਾ ਤੱਕ ਨਸੀਬ ਨਹੀਂ ਹੋਇਆ, ਫਿਰ ਕੀ ਹੋ ਗਿਆ?" ਮਨਪ੍ਰੀਤ ਦੀ ਗੱਲ ਹਾਲੇ ਵਿੱਚੇ ਸੀ, ਉਹ ਭੜਕ ਪਈ। "ਨਾ ਮੈਂ ਕਦ ਕਿਹਾ ਤੂੰ ਪਸ਼ੂ ਏਂ? ਰਾਤੀਂ ਕੀ ਚਰਖਾ ਕੱਤਦੀ ਸੀ ਤੇ ਦਿਨ ਕਿਹੜੇ ਗੱਡੇ ਮੂਹਰੇ ਜੁੜੀ ਰਹੀ? ਦੋ ਟੈਮ ਦਾ ਲੰਗਰ ਹੀ ਲਾਇਆ, ਹੋਰ ਕੀ ਕੀਤਾ? ਸਭ ਕਰਦੀ ਆਂ, ਤੂੰ ਕੁਝ ਵੱਖਰਾ ਕੀਤਾ? ਕਿਵੇਂ ਮੂਹਰਿਓਂ ਜ਼ਬਾਨ ਲੜਾਉਂਦੀ ਐ। ਆਹੀ ਸਿਖਾਇਆ ਤੇਰੀ ਮਾਂ ਨੇ? ਆਹੀ ਸੰਸਕਾਰ ਦੇ ਕੇ ਤੋਰਿਆ ਵੀ ਆਵਦੀ ਸੱਸ ਦੇ ਸਿਰ ਚੜ੍ਹ ਕੇ ਬੋਲੀਂ?" ਉਹ ਕੁਝ ਹੀ ਕਹਿਣ ਹੀ ਲੱਗੀ ਸੀ ਕਿ ਬਾਹਰ ਜ਼ੋਰ ਦੀ ਖੜਾਕ ਦੀ ਆਵਾਜ਼ ਆਈ ਤੇ ਉਹ ਦੋਵੇਂ ਭੱਜ ਕੇ ਬਾਹਰ ਆ ਗਈਆਂ। ਬਾਹਰ ਆ ਕੇ ਦੇਖਿਆ ਕਿ ਜਗਰਾਜ, ਮਨਪ੍ਰੀਤ ਦਾ ਪਤੀ, ਸ਼ਰਾਬ ਦਾ ਰੱਜਿਆ ਬੀਬੀ ਦੇ ਮੰਜੇ ਵਿੱਚ ਵੱਜ ਕੇ ਡਿੱਗ ਪਿਆ ਸੀ ਤੇ ਹੁਣ ਫੁੱਲਾਂ ਦੀ ਵਰਖਾ ਕਰ ਰਿਹਾ ਸੀ। "ਤੁਹਾਡੀ ਮਾਂ, ਤੁਹਾਡੀ ਭੈਣ ਆਹ ਬੁੜ੍ਹੀ ਦਾ ਮੰਜਾ ਹੋਰ ਕਿਤੇ ਡਾਹ ਦਿਆ ਕਰੋ, ਵਿਚਾਲੇ ਫਸ ਕੇ ਪੈ ਜਾਂਦੀ ਐ, ਮੇਰੀ ਲੱਤ ਟੁੱਟ ਜਾਣੀ ਸੀ।" ਉਹਦੀ ਸੱਸ ਭੱਜ ਕੇ ਗਈ। "ਵੇ ਪੁੱਤ, ਨਾ ਵੇ ਨਾ, ਲੱਤ ਕਾਹਨੂੰ ਟੁੱਟੇ ਮੇਰੇ ਪੁੱਤ ਦੀ, ਤੂੰ ਥੋੜ੍ਹੀ ਪੀ ਲਿਆ ਕਰ। ਨਾਲੇ ਐਨਾ ਕੁਵੇਲਾ ਕਿਉਂ ਕਰਦਾਂ, ਟੈਮ ਨਾਲ ਘਰੇ ਆ ਜਾਇਆ ਕਰ।" ਉਹ ਉਹਦੀ ਲੱਤ ਮਲਣ ਲੱਗ ਪਈ। "ਓਏ ਭੈਣ, ਮੈਂ ਤੁਹਾਡਾ ਗੁਲਾਮ ਆਂ, ਜਦੋਂ ਮਰਜ਼ੀ ਆਵਾਂ, ਸਾਲੇ ਹੋਏ।" ਜਗਰਾਜ ਆਪਣੀ ਮਾਂ ਦੇ ਗਲ ਪੈ ਗਿਆ। "ਓਏ ਤੂੰ ਟਿਕਦਾ ਕਿ ਟਿਕਾਵਾਂ ਮੈਂ? ਕਿਵੇਂ ਅੱਧੀ ਰਾਤ ਨੂੰ ਖੌਰੂ ਪਾਇਐ?" ਜਗਰਾਜ ਦਾ ਪਿਓ ਅੰਦਰੋਂ ਉੱਠ ਕੇ ਆ ਗਿਆ। "ਮੈਂ ਨਹੀਂ ਟਿਕਦਾ, ਤੂੰ ਕਰ ਲਾ ਕੀ ਕਰਨਾ।" ਜਗਰਾਜ ਆਪਣੇ ਪਿਓ ਮੂਹਰੇ ਤਣ ਕੇ ਖੜ੍ਹ ਗਿਆ। ਉਹਦਾ ਪਿਓ ਉਹਦੇ ਵੱਲ ਨੂੰ ਹੋਣ ਹੀ ਲੱਗਿਆ ਸੀ ਕਿ ਉਹਦੀ ਮਾਂ ਵਿਚਾਲੇ ਆ ਗਈ। "ਓ ਤੁਸੀਂ ਰਹਿਣ ਦੋ, ਇਹ ਤਾਂ ਰੱਜਿਆ ਹੋਇਆ ਏ।
ਤੁਸੀਂ ਅੰਦਰ ਚੱਲੋ।" ਉਹ ਉਸਨੂੰ ਬੁੜ-ਬੁੜ ਕਰਦੇ ਨੂੰ ਅੰਦਰ ਖਿੱਚ ਕੇ ਲੈ ਗਈ। ਨਾਲ ਹੀ ਮਨਪ੍ਰੀਤ ਨੂੰ ਕਹਿ ਗਈ, "ਕੁੜੇ, ਰੋਟੀ ਖਵਾ ਦੀਂ ਮੁੰਡੇ ਨੂੰ।" ਮਨਪ੍ਰੀਤ ਉਹਨੂੰ ਡਿੱਗਦੇ-ਢਹਿੰਦੇ ਨੂੰ ਅੰਦਰ ਲੈ ਕੇ ਗਈ ਤੇ ਰੋਟੀ ਪਾਉਣ ਲੱਗ ਪਈ। ਉਹਦਾ ਮੁੰਡਾ ਵੀ ਰੋਣ ਲੱਗ ਪਿਆ, ਜਿਵੇਂ ਉਹਨੂੰ ਮੋਢੇ ਲਗਾ ਉਹਨੇ ਰੋਟੀ ਪਰੋਸੀ। ਜਗਰਾਜ ਨਾਲੇ ਰੋਟੀ ਖਾਈ ਗਿਆ, ਨਾਲੇ ਗਾਲ੍ਹਾਂ ਕੱਢੀ ਗਿਆ। ਉਹਦਾ ਜੀਅ ਕੀਤਾ ਕਿ ਆਪਣੀ ਸੱਸ ਨੂੰ ਜਾ ਕੇ ਪੁੱਛੇ ਕਿ ਉਹਨੂੰ ਤਾਂ ਉਹਦੀ ਮਾਂ ਨੇ ਘਟੀਆ ਸੰਸਕਾਰ ਦਿੱਤੇ ਆ, ਪਰ ਉਹਦੇ ਪੁੱਤ ਨੂੰ ਕਿੰਨੇ ਚੰਗੇ ਇੰਨੇ ਚੰਗੇ ਸੰਸਕਾਰ ਕੀਹਨੇ ਦਿੱਤੇ ਆ? ਪਰ ਉਹ ਅਜਿਹਾ ਕਰ ਨਹੀਂ ਸਕੀ। ਸ਼ਾਇਦ ਉਹਦੀ ਮਾਂ ਦੇ ਦਿੱਤੇ ਘਟੀਆ ਸੰਸਕਾਰਾਂ ਨੇ ਉਹਨੂੰ ਚੁੱਪ ਕਰਵਾ ਦਿੱਤਾ ਸੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।